ਅੱਜ ਦੀ ਡੇਟ 'ਚ ਜਿਹੜਾ ਪੰਜਾਬੀ ਸਿੰਗਰ ਜਾਂ ਕੋਈ ਐਸਾ ਆਰਟਿਸਟ ਜਿਹਨੂੰ ਮੈਂ ਸਮਝਦਾ ਲੱਗਦਾ ਕਿ ਉਹਦੀ ਕੋਈ ਪਰਸਨੈਲਿਟੀ ਵੀਕ ਹੋਈ ਹੈ ਜਾਂ ਉਹਨੂੰ ਫੋਲੋ ਲੋਕ ਘੱਟ ਕਰ ਰਹੇ ਆ ਜਾਂ ਕਿਤੇ ਪ੍ਰੋਗਰਾਮ ਘੱਟ ਮਿਲਦੇ ਆ, ਤਾਂ ਉਹ ਇੱਕ ਬੜੀ ਸੌਖੀ ਸਸਤੀ ਲੋਕਪ੍ਰਿਯਤਾ ਹਾਸਲ ਕਰਨ ਦੇ ਲਈ ਉਹਦੇ ਕੋਲ ਇੱਕੋ ਹੀ ਜ਼ਰੀਆ ਰਹਿ ਜਾਂਦਾ ਵੀ ਕਿਸੇ ਨਾ ਕਿਸੇ ਧਰਮ ਦੀ ਬੇਅਦਬੀ ਕਰ ਦਈਏ। ਜਾਂ ਜਿੱਦਾਂ ਹੁਣ ਨਾ ਗੈਰੀ ਸੰਧੂ ਨੇ ਇੱਕ ਬਹੁਤ ਘਟੀਆ ਕਰਤੂਤ ਜਿਹੜੀ ਕਿ ਨਾ ਸਹਿਣਯੋਗ ਹੈ, ਚਲੋ ਬੁਲਾਵਾ ਆਇਆ ਹੈ, ਹਾਂਜੀ, ਨਰਿੰਦਰ ਚੰਚਲ ਜੀ, ਔਰ ਉਹ ਅੱਜ ਵੀ ਅਮਰ ਭੇਟ ਹੈ। ਉਸ ਭੇਟ ਦੇ ਨਾਲ ਤਰਜ਼ ਮਿਲਾ ਕੇ ਤੁਸੀਂ ਆਪਦੇ ਮੰਚ ਦੇ ਉੱਤੇ ਮਖੌਲ ਕਰ ਰਹੇ ਹੋ।
ਇਹ ਜਿਹੜਾ ਤੰਜ ਸੀਗਾ, ਇਹ ਟਰੰਪ ਦੇ ਲਈ ਸੀਗਾ।
ਮੈਂ ਕਹਿੰਦਾ ਜੀ, ਕਿਸੇ ਤੇ ਵੀ ਤੰਜ ਹੋਵੇ, ਕਿਸੇ ਵੀ ਗੱਲ ਨੂੰ ਲੈ ਕੇ ਹੋਵੇ, ਲੇਕਿਨ ਉਹਦੇ 'ਚ ਸਨਾਤਨ ਦਾ ਹੀ ਕਿਉਂ ਅਪਮਾਨ ਕੀਤਾ ਜਾਊਗਾ?
ਗੱਲ ਟਰੰਪ ਦੇ ਕਿਸੇ ਤੰਜ ਕਰਨ ਦੀ ਨਹੀਂ ਹੈਗੀ। ਉਹਦੇ ਮਨ 'ਚ ਅਗਰ ਕੋਈ ਭਾਵ ਆਏ, ਭਾਵ ਕੋਈ ਗਾਣੇ ਤੋਂ ਗਾਣੇ ਨੂੰ ਕੱਢ ਕੇ ਆਪਾਂ ਉਹ ਟਰੰਪ ਨੂੰ ਕੁਝ ਕਹਿ ਸਕਦਾ ਸੀ, ਉਹਨੇ ਭਜਨ ਇੱਕ ਚੁਣਿਆ।
ਬਾਕੀ ਲੋਕ ਸੋਧਾ ਲਾ ਸਕਦੇ ਆ, ਸਾਨੂੰ ਸਨਾਤਨੀ ਨੂੰ ਵੀ ਇਹੀ ਚਾਹੀਦਾ ਕਿ ਸਾਨੂੰ ਵੀ ਕਿਸੇ ਇੱਕ ਦਾ ਸੋਧਾ ਲਾ ਦੇਣਾ ਚਾਹੀਦਾ ਵਾ, ਤਾਂ ਕਿ ਅੱਗੇ ਤੋਂ ਦੂਸਰਾ ਬੰਦਾ ਇਹ ਕੰਮ ਕਰਨ ਤੋਂ ਪਹਿਲੇ 100 ਵਾਰੀ ਸੋਚੇ।
ਕਿ ਸਨਾਤਨ ਮਜਬੂਰ ਹੋ ਰਿਹਾ ਕਿ ਸਾਡੀ ਧਰਮ ਨਾਲ ਲਗਾਤਾਰ ਬੇਅਦਬੀ ਹੋ ਰਹੀ ਹੈ, ਲੇਕਿਨ ਜਿਹੜੇ ਲੋਕ ਆਲਰੇਡੀ ਸੌਦੇ ਲਾ ਰਹੇ ਹੈ ਆਪਣੀ ਭਾਸ਼ਾ ਦੇ ਵਿੱਚ, ਕਾਨੂੰਨ ਦੀ ਉਲੰਘਣਾ ਕਰ ਰਹੇ ਹੈ, ਸੰਵਿਧਾਨ ਦਾ ਮਜ਼ਾਕ ਬਣਾ ਰਹੇ ਹੈ।
ਪਰ ਕੱਟੜਵਾਦਤਾ ਤਾਂ ਤੁਹਾਡੇ ਵਿੱਚ ਵੀ ਆ ਗਈ ਨਾ।
ਨਹੀਂ ਨਹੀਂ,
ਨਹੀਂ ਨਹੀਂ ਨਹੀਂ, ਮੇਰੀ ਗੱਲ ਕੱਟੜਵਾਦ ਤੁਸੀਂ ਹੱਦ ਹੋ ਗਈ, ਤੁਸੀਂ ਆਪ ਹੀ ਕਹਿਤਾ ਕਿ ਸ਼ਾਸਤਰਾਂ ਦੇ ਨਾਲ ਅਸੀਂ ਸ਼ਸਤਰ ਚੱਕਦੇ ਆ।
ਗੱਲ ਕਰਨੀ, ਕੱਟੜਵਾਦਤਾ ਕਿੱਦਾਂ ਹੋ ਗਈ? ਜਿਹੜੇ ਦੁਨੀਆ ਦੇ ਮੰਚਾਂ ਤੇ ਜਾ ਕੇ ਕੁਝ ਇੱਕ ਸਸਤੀ ਲੋਕਪ੍ਰਿਯਤਾ ਲੈਣ ਲਈ, ਕੁਝ ਐਸੀ ਸ਼ੋਹਰਤ ਹਾਸਲ ਕਰਨ ਦੇ ਲਈ ਕਿਸੇ ਵੀ ਧਰਮ ਦੇ ਖਿਲਾਫ ਬੋਲਣ ਲਈ ਤਿਆਰ ਆ, ਜਦ ਤੱਕ ਉਹਨਾਂ ਨੂੰ ਸਬਕ ਨਹੀਂ ਸਿਖਾਇਆ ਜਾਏਗਾ। ਗੁਰਦਾਸ ਮਾਨ ਸਾਹਿਬ ਦੇ ਉੱਤੇ ਜੇ ਪਰਚਾ ਦਰਜ ਹੋ ਸਕਦਾ ਉਹਨਾਂ ਦੀ ਕਿਸੇ ਟਿੱਪਣੀ ਨੂੰ ਲੈ ਕੇ, ਤਾਂ ਗੈਰੀ ਸੰਧੂ ਤਾਂ ਉਹਨਾਂ ਦੇ ਸਾਹਮਣੇ ਮੈਨੂੰ ਲੱਗਦਾ ਕੁਝ ਵੀ ਨਹੀਂ ਹੈ। ਜਿਹੜੇ ਅਸੀਂ ਕੱਲ੍ਹ ਨੂੰ ਕੋਈ ਜੇ ਹਿੰਦੂ ਵੀ ਇਸ ਰਸਤੇ ਤੁਰ ਪੈਣ ਤੇ ਜੇ ਕੋਈ ਕ੍ਰਿਮੀਨਲ ਹੈ ਤੇ ਅਸੀਂ ਵੀ ਉਹਨੂੰ ਆਪਣੇ ਸੰਤ ਸਮਾਜ ਦਾ ਦਰਜਾ ਦੇਣ ਲੱਗ ਜਾਂਗੇ। ਜਿਹੜੇ ਕਲੰਕ ਨੇ ਆਰਟਿਸਟ ਹੋਣ ਤੇ, ਇਹਨਾਂ ਨੂੰ ਇੱਕ ਕਾਨੂੰਨ ਦਾ ਡਰ ਹੋਣਾ ਬਹੁਤ ਜ਼ਰੂਰੀ ਹੈ। ਕਾਨੂੰਨ ਦੇ ਨਾਲ ਰਾਹੀ ਇੱਕ ਰਸਤੇ ਨਾਲ ਇਹਨਾਂ ਨੂੰ ਇੱਕ ਸਜ਼ਾ ਮਿਲਣੀ ਬਹੁਤ ਜ਼ਰੂਰੀ ਹੈ।
ਪੰਜਾਬ ਦੇ ਬੇਹੱਦ ਪ੍ਰਸਿੱਧ ਪੰਜਾਬੀ ਸਿੰਗਰ ਗੈਰੀ ਸੰਧੂ ਵੱਲੋਂ ਅਮਰੀਕਾ ਦੇ ਕੈਲੀਫੋਰਨੀਆ ਵਿੱਚ ਸਟੇਜ ਦੇ ਉੱਤੇ ਕਹੀ ਗਈ ਇੱਕ ਗੱਲ ਇੰਨੀ ਜ਼ਿਆਦਾ ਵਿਵਾਦਾਂ 'ਚ ਘਿਰ ਗਈ ਹੈ ਕਿ ਹੁਣ ਉਹਦੀਆਂ, ਯਾਨੀ ਗੈਰੀ ਸੰਧੂ ਦੀਆਂ ਮੁਸੀਬਤਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। 4 ਦਿਨ ਪਹਿਲਾਂ ਦੀ ਗੱਲ ਹੈ, ਕੈਲੀਫੋਰਨੀਆ ਦੇ ਵਿੱਚ ਗੈਰੀ ਸੰਧੂ ਭਜਨ ਨੂੰ ਲੈ ਕੇ ਕੁਝ ਟਿੱਪਣੀ ਕਰਦਾ ਹੈਗਾ ਔਰ ਜਿਸ ਨੂੰ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਨਾਲ ਜੋੜ ਦਿੰਦਾ ਹੈ, ਜਿਸ ਨੂੰ ਲੈ ਕੇ ਹੁਣ ਸ਼ਿਵ ਸੇਨਾ ਊਧਵ ਬਾਲ ਠਾਕਰੇ ਦੇ ਵਿੱਚ ਜਿਹੜੇ ਚੰਦਰਕਾਂਤ ਜੀ ਨੇ, ਚੰਦਰਕਾਂਤ ਚੱਢਾ ਜੀ, ਉਹਨਾਂ ਵੱਲੋਂ ਇਹ ਮੁੱਦਾ ਬੜਾ ਜਿਹੜਾ ਚੁੱਕਿਆ ਜਾ ਰਿਹਾ ਔਰ ਗੱਲ ਕੀਤੀ ਜਾ ਰਹੀ ਹੈ ਕਿ ਗੈਰੀ ਸੰਧੂ ਨੂੰ ਇਸ ਦਾ ਨਤੀਜਾ ਭੁਗਤਣਾ ਪਏਗਾ। ਆਖਰ ਐਸੀ ਕਿਹੜੀ ਗਲਤੀ ਗੈਰੀ ਸੰਧੂ ਵੱਲੋਂ ਹੋ ਗਈ ਔਰ ਕਿਉਂ ਬਾਰ-ਬਾਰ ਪੰਜਾਬੀ ਸਿੰਗਰ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਵਿਵਾਦਾਂ 'ਚ ਘਿਰਦੇ ਜਾ ਰਹੇ ਨੇ?
ਚੱਢਾ ਸਾਹਿਬ, ਇੱਕ ਚੀਜ਼ ਬੜੀ ਅਜੀਬ ਹੁੰਦੀ ਜਾ ਰਹੀ ਹੈ, ਖਾਸ ਕਰਕੇ ਪੰਜਾਬੀ ਸਿੰਗਰਾਂ ਵੱਲੋਂ ਕੋਈ ਨਾ ਕੋਈ, ਕੋਈ ਨਾ ਕੋਈ ਵਿਵਾਦ ਉਹਨਾਂ ਦੇ ਪਿੱਛੇ ਪੈਂਦਾ ਹੋਇਆ ਨਜ਼ਰ ਆ ਰਿਹਾ।
ਪਹਿਲੀ ਗੱਲ ਤਾਂ ਤੁਹਾਡਾ ਧੰਨਵਾਦ ਕਮਲ ਜੀ, Ludhiana Live ਦੀ ਸਮੁੱਚੀ ਟੀਮ ਦਾ। ਤੁਸੀਂ ਸਾਡਾ ਇਹ ਪੀੜਾ ਜਿਹੜੀ ਆ ਆਪਦੇ ਚੈਨਲ ਦੇ ਰਾਹੀਂ ਲੋਕਾਂ ਤੱਕ ਪਹੁੰਚਾਉਣ ਦੇ ਲਈ ਸਾਡੇ ਨਾਲ ਇੱਥੇ ਜੁੜੇ ਆ। ਇਹ ਬਿਲਕੁਲ ਅੱਜ ਦੀ ਡੇਟ 'ਚ ਜਿਹੜਾ ਪੰਜਾਬੀ ਸਿੰਗਰ ਜਾਂ ਕੋਈ ਐਸਾ ਆਰਟਿਸਟ ਜਿਹਨੂੰ ਮੈਂ ਸਮਝਦਾ ਲੱਗਦਾ ਕਿ ਉਹਦੀ ਕੋਈ ਪਰਸਨੈਲਿਟੀ ਵੀਕ ਹੋਈ ਹੈ ਜਾਂ ਉਹਨੂੰ ਫੋਲੋ ਲੋਕ ਘੱਟ ਕਰ ਰਹੇ ਆ ਜਾਂ ਕਿਤੇ ਪ੍ਰੋਗਰਾਮ ਘੱਟ ਮਿਲਦੇ ਆ, ਤਾਂ ਉਹ ਇੱਕ ਬੜੀ ਸੌਖੀ ਸਸਤੀ ਲੋਕਪ੍ਰਿਯਤਾ ਹਾਸਲ ਕਰਨ ਦੇ ਲਈ ਉਹਦੇ ਕੋਲ ਇੱਕੋ ਹੀ ਜ਼ਰੀਆ ਰਹਿ ਜਾਂਦਾ ਵੀ ਕਿਸੇ ਨਾ ਕਿਸੇ ਧਰਮ ਦੀ ਬੇਅਦਬੀ ਕਰ ਦਈਏ। ਤੇ ਇਹ ਬੜੇ ਦੁਰਭਾਗਿਆਵਸ਼ ਕਹਿਣਾ ਪੈ ਰਿਹਾ ਕਿ ਪੰਜਾਬ ਦੇ ਅੰਦਰ ਪਿਛਲੇ ਕੁਝ ਸਾਲਾਂ 'ਚ ਇਹ ਚੀਜ਼ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ ਕਿ ਹਿੰਦੂ ਸਮਾਜ ਦੇ ਖਿਲਾਫ, ਸਾਡੇ ਸਨਾਤਨ ਦੇ ਖਿਲਾਫ ਕੋਈ ਨਾ ਕੋਈ ਫਿਲਮ ਦੇ ਅੰਦਰ, ਕਿਸੇ ਮੰਚ ਦੇ ਉੱਤੇ, ਜਾਂ ਜਿੱਦਾਂ ਹੁਣ ਗੈਰੀ ਸੰਧੂ ਨੇ ਇੱਕ ਬਹੁਤ ਘਟੀਆ ਕਰਤੂਤ ਜਿਹੜੀ ਕਿ ਨਾ ਸਹਿਣਯੋਗ ਹੈ। ਦੇਖੋ, ਮਾਂ ਭਗਵਤੀ, ਮਾਂ ਵੈਸ਼ਨੋ ਦੇਵੀ, ਸਾਰੀ ਦੁਨੀਆ ਦੀ ਜਗਤ ਜਨਨੀ ਮਾਂ ਦਾ ਜਿਹੜੀ ਇੱਕ ਭੇਂਟ ਚਲੋ ਬੁਲਾਵਾ ਆਇਆ ਹੈ। ਹਾਂਜੀ, ਨਰਿੰਦਰ ਚੰਚਲ ਜੀ ਸਾਡੇ ਜਿਹੜੇ ਸਨਾਤਨ ਧਰਮ ਦੇ ਪ੍ਰਮੁੱਖ ਪ੍ਰਚਾਰਕ ਪ੍ਰਸਾਰਕ, ਉਹਨਾਂ ਨੇ ਗਾਈ ਔਰ ਉਹ ਅੱਜ ਵੀ ਅਮਰ ਭੇਟ ਹੈ। ਉਸ ਭੇਟ ਦੇ ਨਾਲ ਤਰਜ਼ ਮਿਲਾ ਕੇ ਤੁਸੀਂ ਆਪਦੇ ਮੰਚ ਦੇ ਉੱਤੇ ਮਖੌਲ ਕਰ ਰਹੇ ਹੋ, ਨੰਬਰ 1। ਨੰਬਰ 2, ਕੱਲਾ ਵਿਵਾਦ ਇਹ ਵੀ ਨਹੀਂ ਹੈ ਕਿ ਗੈਰੀ ਸੰਧੂ ਨੇ ਇਸ ਭੇਟ ਦਾ ਮਜ਼ਾਕ ਬਣਾਇਆ। ਹਾਲਾਂਕਿ ਇਸ ਦੇ ਉੱਤੇ ਲੈ ਕੇ ਅਸੀਂ ਸ਼ਿਵ ਸੇਨਾ ਊਧਵ ਬਾਲਾ ਸਾਹਿਬ ਠਾਕਰੇ ਦੀ ਜਿਹੜੀ ਸਮੁੱਚੀ ਟੀਮ ਹੈ, ਸਾਡੇ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ ਨੇ ਇਸ ਗੱਲ ਨੂੰ ਲੈ ਕੇ ਸਪਸ਼ਟ ਸਟੈਂਡ ਕਲੀਅਰ ਕਰਤਾ ਵੀ ਪੂਰੇ ਪੰਜਾਬ 'ਚ ਗੈਰੀ ਸੰਧੂ ਦੇ ਖਿਲਾਫ ਕੰਪਲੇਂਟਾਂ ਦਰਜ ਹੋਣਗੀਆਂ, ਕਿਉਂਕਿ ਇਹ ਲਗਾਤਾਰ ਮੰਚਾਂ ਦੇ ਉੱਤੇ ਜਿਹੜੇ ਕਲਾਕਾਰ ਨੇ ਧਰਮ ਦੀ, ਖਾਸ ਕਰਕੇ ਸਨਾਤਨ ਧਰਮ ਦੀ ਬੇਅਦਬੀ ਕਰਨ ਤੇ ਉਤਰ ਜਾਂਦੇ ਆ, ਲੇਕਿਨ ਕੋਈ ਸਖਤ ਸਜ਼ਾ ਨਹੀਂ ਸਾਡੇ ਸਮਾਜ ਵੱਲੋਂ ਦਵਾਈ ਜਾਂਦੀ ਤੇ ਇਹਨਾਂ ਦੀ ਜਿਹੜੀ ਹੌਸਲੇ ਆ ਬੁਲੰਦ ਹੁੰਦੇ ਜਾ ਰਹੇ ਆ। ਸੋ ਇਹਦੇ ਖਿਲਾਫ ਅਸੀਂ ਕੰਪਲੇਂਟ ਦਰਜ ਕਰਾਉਣ ਜਾ ਰਹੇ ਹਾਂ। ਦੂਸਰਾ, ਇਹ ਮਹਿਲਾਵਾਂ ਦੀ ਕਿਸ ਕਦਰ ਇੱਜ਼ਤ ਕਰਦਾ ਹੈ, ਉਹ ਇਹਦਾ ਹਰ ਸ਼ੋਅ ਤੁਸੀਂ ਦੇਖ ਲਓ, ਉਹਦੇ 'ਚ ਕੋਈ ਨਾ ਕੋਈ ਇਹ ਕਿਸੇ ਲੜਕੀ ਬਾਰੇ, ਚਾਹੇ ਉਹ ਇਹਦੇ ਨਾਲ ਰਿਲੇਸ਼ਨ 'ਚ ਰਹੀ ਹੋਵੇ, ਕੋਈ ਦੋਸਤ ਰਹੀ ਹੋਵੇ, ਉਹਦਾ ਮਜ਼ਾਕ ਵੀ ਇਹ ਮਹਿਲਾ ਸ਼ਕਤੀ ਦਾ ਕਿਸ ਤਰੀਕੇ ਨਾਲ ਉੱਥੇ ਮੰਚ ਤੇ ਉਠਾਉਂਦਾ। ਪਹਿਲੀ ਗੱਲ ਤਾਂ ਮੈਨੂੰ ਲੱਗਦਾ ਵੀ ਇਹਦਾ ਜਿਹੜਾ ਇਹਨੂੰ ਸੰਸਕਾਰ ਮਿਲੇ ਆ, ਇਹਦੀ ਪਰਵਰਿਸ਼ ਜਿਹੜੀ ਆ, ਉਹ ਕਿਤੇ ਨਾ ਕਿਤੇ ਇਹਦੇ ਮਾਂ-ਬਾਪ ਨੇ ਕੋਈ ਕਮੀ ਛੱਡੀ ਹੈ, ਜਿਹੜੀ ਇਹ ਘਟੀਆ ਮਾਨਸਿਕਤਾ ਦਾ ਪ੍ਰਮਾਣ ਹਰ ਇੱਕ ਮੰਚ ਤੇ ਦਿੰਦਾ ਹੈ। ਪਹਿਲੇ ਇਹਦੇ ਚੇਲੇ ਦੇ ਉੱਤੇ, ਜੀ ਖਾਨ ਦੇ ਉੱਤੇ ਲੁਧਿਆਣੇ ਅਸੀਂ ਪਰਚਾ ਦਰਜ ਕਰਾਇਆ ਸੀ, ਉਹਨੇ ਵੀ ਇਸ ਤਰੀਕੇ ਨਾਲ ਸਨਾਤਨ ਦੀ ਬੇਅਦਬੀ ਕੀਤੀ ਸੀ। ਤੇ ਅੱਜ ਮੈਨੂੰ ਲੱਗਦਾ ਇਹਦੇ ਉਸਤਾਦ ਜਿਹੜਾ ਗੈਰੀ ਸੰਧੂ ਆਪਣੇ ਆਪ ਨੂੰ ਉਸਤਾਦ ਕਹਾਉਣ ਦੇ ਲਾਇਕ ਨਹੀਂ, ਜਿਹੜਾ ਕਈ ਸਿੰਗਰਾਂ ਨੂੰ ਆਪਣਾ ਉਸਤਾਦ ਕਹਾਉਂਦਾ, ਮੈਨੂੰ ਲੱਗਦਾ ਨਹੀਂ ਵੀ ਇਹ ਉਸਤਾਦ ਕਹਾਉਣ ਦੇ ਲਾਇਕ ਨੇ। ਤੁਸੀਂ ਬਹੁਤ ਜ਼ਰੀਏ ਹੁੰਦੇ ਆ, ਆਪਣੇ ਆਪ ਨੂੰ ਹਾਈਲਾਈਟ ਕਰਨ ਦੇ ਹੋਰ ਵੀ ਜ਼ਰੀਏ ਨੇ। ਤੁਸੀਂ ਆਪਣੀ ਪਰਫਾਰਮੈਂਸ 'ਚ ਵਾਧਾ ਸੁਧਾਰ ਲਿਆਓ, ਕੁਝ ਲੋਕਾਂ 'ਚ ਇਹੋ ਜਿਹਾ ਮਟੀਰੀਅਲ ਲਿਆਓ ਕਿ ਲੋਕ ਤੁਹਾਨੂੰ ਸੁਣਨ ਲਈ ਮਜਬੂਰ ਹੋ ਜਾਣ। ਐਸੇ ਵੀ ਪੰਜਾਬ 'ਚ ਫਨਕਾਰ ਨੇ, ਲੇਕਿਨ ਐਸੀ ਘਟੀਆ ਮਾਨਸਿਕਤਾ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਅੱਛਾ, ਤੁਸੀਂ ਕਹਿ ਰਹੇ ਹੋ ਕਿ ਉਹਦੇ ਵੱਲੋਂ ਜਿਹੜਾ ਹੈਗਾ ਇੱਕ ਭੇਟ ਨੂੰ ਜਿਹੜਾ ਲੈ ਕੇ ਅਪਮਾਨ ਕੀਤਾ ਗਿਆ, ਤੋੜ ਮਰੋੜ ਕੀਤਾ, ਪਰ ਜਿੱਥੇ ਤੱਕ ਅਸੀਂ ਵੀ ਬਾਕੀਆਂ ਨਾਲ ਗੱਲਬਾਤ ਕੀਤੀ ਹੈਗੀ ਹੈ, ਹਾਲਾਂਕਿ ਲੋਕਾਂ ਦਾ ਕੁਛ ਦਾ ਕਹਿਣਾ ਇਹ ਹੈ ਕਿ ਇਹ ਜਿਹੜਾ ਤੰਜ ਸੀਗਾ ਇਹ ਟਰੰਪ ਦੇ ਲਈ ਸੀਗਾ।
ਤੋੜ ਮਰੋੜ ਕੀਤਾ ਗਿਆ। ਮੈਂ ਕਹਿੰਦਾ ਜੀ, ਕਿਸੇ ਤੇ ਵੀ ਤੰਜ ਹੋਵੇ, ਕਿਸੇ ਵੀ ਗੱਲ ਨੂੰ ਲੈ ਕੇ ਹੋਵੇ, ਲੇਕਿਨ ਉਹਦੇ 'ਚ ਸਨਾਤਨ ਦਾ ਹੀ ਕਿਉਂ ਅਪਮਾਨ ਕੀਤਾ ਜਾਊਗਾ? ਇਹ ਮੇਰਾ ਸਵਾਲ ਹੈ ਨਾ। ਇਸ ਘਟੀਆ ਬੰਦੇ ਨੂੰ ਕੋਈ ਪੁੱਛਣ ਵਾਲਾ ਹੋਵੇ। ਮੈਂ ਕਹਿਣਾ ਨਹੀਂ ਚਾਹੁੰਦਾ, ਚਲੋ ਮੈਂ ਵੀ ਜੇ ਹਿੰਦੂ ਧਰਮ 'ਚ ਪੈਦਾ ਹੋਇਆ ਤੇ ਬਾਕੀ ਧਰਮਾਂ ਦੀ ਵੀ ਇੱਜ਼ਤ ਕਰਦਾ। ਕਿਆ ਜਿਸ ਧਰਮ 'ਚ ਪੈਦਾ ਹੋਇਆ ਉਸ ਗੁਰੂਆਂ ਦੀ ਬਾਣੀ ਦਾ ਵੀ ਇੱਦਾਂ ਮਜ਼ਾਕ ਇਹ ਟਰੰਪ ਨੂੰ ਤੰਜ ਕੱਸ ਕੇ ਬਣਾ ਸਕਦਾ ਸੀ? ਤੇ ਇਹਨੂੰ ਬਖਸ਼ਣਾ ਸੀ ਕਿਸੇ ਨੇ? ਤੇ ਫਿਰ ਉਹਨਾਂ ਨੇ ਕਿਹੜੇ ਰਾਹ ਤੁਰਨਾ ਸੀ, ਸਭ ਨੂੰ ਪਤਾ ਹੀ ਹੈ। ਅਸੀਂ ਕਾਨੂੰਨ 'ਚ ਵਿਸ਼ਵਾਸ ਰੱਖਣ ਵਾਲੇ ਸ਼ਾਂਤੀ ਪ੍ਰਿਯ ਸਮਾਜ ਤੋਂ ਬਿਲੋਂਗ ਕਰਦੇ ਹਾਂ, ਲੇਕਿਨ ਇਹ ਨਾ ਭੁੱਲਿਆ ਜਾਵੇ, ਲਗਾਤਾਰ ਅਸੀਂ ਕਹਿੰਦੇ ਹਾਂ ਕਿ ਸਾਡੇ ਦੇਵੀ ਦੇਵਤਿਆਂ ਦੇ ਇਕੱਲੇ ਇਕੱਲੇ ਦੇ ਹੱਥ 'ਚ ਸ਼ਸਤਰ ਨੇ। ਜੇ ਅਸੀਂ ਸ਼ਾਸਤਰਾਂ ਦੀ ਗੱਲ ਕਰਦੇ ਹਾਂ ਤੇ ਸ਼ਸਤਰਾਂ ਦੇ ਉਤਰਨ ਤੇ ਕਿਉਂ ਮਜਬੂਰ ਕਰਦੇ ਹੋ? ਅਸੀਂ ਕਾਨੂੰਨ ਦੇ ਮੁਤਾਬਕ ਜਿਹੜੀ ਇੱਥੇ ਕਾਰਵਾਈ ਬਣਦੀ ਹੋਏਗੀ ਉਹ ਕਰਾਵਾਂਗੇ। ਕੋਸ਼ਿਸ਼ ਇਹ ਕਰਾਂਗੇ ਵੀ ਪੰਜਾਬ ਦੀ ਧਰਤੀ ਤੇ ਇਹਦਾ ਹੁਣ ਕੋਈ ਸ਼ੋਅ ਨਾ ਹੋਣ ਦਿੱਤਾ ਜਾਵੇ, ਕਿਉਂਕਿ ਜਦ ਤੱਕ ਇੱਕ ਬੰਦੇ ਨੂੰ ਉਹਦਾ ਮੂੰਹ ਤੋੜਵਾ ਜਵਾਬ, ਉਹਨੂੰ ਇੱਕ ਕਰਾਰਾ ਉਹਨੂੰ ਜਵਾਬ ਨਹੀਂ ਦਿੱਤਾ ਜਾਂਦਾ, ਤਦ ਤੱਕ ਉਹ ਆਪਣੀ ਹਰਕਤਾਂ ਤੋਂ ਬਾਜ਼ ਆਉਣ ਵਾਲਾ ਨਹੀਂ ਹੁੰਦਾ। ਇੱਕ ਆਰਟਿਸਟ ਦਾ ਮਤਲਬ ਇਹ ਨਹੀਂ ਕਿ ਤੁਸੀਂ ਮੰਚ ਤੇ ਖੜ੍ਹ ਗਏ ਹੋ, ਤੁਹਾਨੂੰ ਇਸ ਗੱਲ ਦੀ ਆਜ਼ਾਦੀ ਮਿਲ ਗਈ ਹੈ ਕਿ ਚਾਹੇ ਤੁਸੀਂ ਮਹਿਲਾਵਾਂ ਦਾ ਅਪਮਾਨ ਕਰੋ। ਹਰ ਮੰਚ ਦੇ ਉੱਤੇ ਤੁਸੀਂ ਚੈੱਕ ਕਰ ਲਓ, ਅਸੀਂ ਦੇਖਦੇ ਹਾਂ ਕਿ ਮਹਿਲਾ ਸ਼ਕਤੀ ਦਾ ਕੀ ਇਹ ਸਤਿਕਾਰ ਕਰਦਾ। ਤੂੰ ਵੀ ਕਿਸੇ ਮਾਂ ਦਾ ਪੁੱਤ ਹੈ, ਕਿਸੇ ਭੈਣ ਦਾ ਭਰਾ ਹੋਏਗਾ, ਤੇ ਲੇਕਿਨ ਕਿਸੇ ਦੀ ਭੈਣ ਦੇ, ਕਿਸੇ ਦੀ ਲੜਕੀ ਬਾਰੇ ਤੂੰ ਹਰ ਵੇਲੇ ਅਪਸ਼ਬਦ ਬੋਲਦਾ। ਹਾਲਾਂਕਿ ਸਾਡਾ ਉਸ ਮੈਟਰ ਨਾਲ ਕੋਈ ਇਤਫਾਕ ਨਹੀਂ, ਲੇਕਿਨ ਜੋ ਅੱਜ ਇਹਨੇ ਸਨਾਤਨ ਦੀ ਬੇਅਦਬੀ, ਉਹ ਪਹਿਲੀ ਵਾਰ ਨਹੀਂ ਨਾ ਹੋਇਆ। ਇਹ ਪਹਿਲੀ ਵਾਰ ਗਲਤੀ ਹੋਵੇ ਤੇ ਬੰਦਾ ਕਹੇ ਚਲੋ ਇਗਨੋਰ ਕੀਤਾ ਜਾ ਸਕਦਾ। ਇਹ ਲਗਾਤਾਰ ਹੀ ਟ੍ਰੈਂਡ ਬਣ ਗਿਆ। ਅਸੀਂ ਪਿੱਛੇ ਇਸੇ ਤਰੀਕੇ ਪੰਜਾਬ ਦਾ ਇੱਕ ਸਿੰਗਰ ਹੋਰ ਸੀ ਜਿਹਨੇ ਨਕੋਦਰ ਵਿਖੇ ਮਾਂ ਚਿੰਤਪੁਰਨੀ, ਮਾਂ ਭਗਵਤੀ ਬਾਰੇ ਕੁਝ ਇਸ ਤਰੀਕੇ ਦੀ ਟਿੱਪਣੀ ਕੀਤੀ ਸੀ, ਉਹਦੇ ਲਈ ਵੀ ਪਰਚਾ ਦਰਜ ਕਰਾਇਆ। ਟਿਲ ਅੱਜ ਵੀ ਉਹ ਪਰਚਾ ਗੁਰਾਇਆ ਥਾਣਾ ਵਿੱਚ ਸਟੈਂਡ, ਅੱਜ ਵੀ ਉਹ ਪਰਚਾ ਜਿਹੜਾ ਸਟੈਂਡ ਹੈ ਥਾਣੇ ਦੇ ਅਧੀਨ, ਜਿਹੜਾ ਕੋਰਟ ਦੇ ਅਧੀਨ ਚੱਲ ਰਿਹਾ ਮੈਟਰ। ਸੋ ਇਹ ਹੁਣ ਲਗਾਤਾਰ ਜੇ ਇਹੋ ਜਿਹੇ ਵਿਵਾਦ ਹੋਣਗੇ, ਉੱਥੇ ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਡੀ ਸਰਕਾਰਾਂ ਨੂੰ ਵੀ ਬੇਨਤੀ ਹੈ। ਸਰਕਾਰਾਂ ਨੇ ਬਹੁਤ ਸਾਰੇ ਐਸੇ ਬੋਰਡ ਬਣਾਏ ਹੈ ਪੰਜਾਬ ਸਰਕਾਰ ਵੱਲੋਂ ਜਿਹੜੇ ਧਾਰਮਿਕ ਮਾਮਲਿਆਂ ਨੂੰ ਦੇਖ ਰਹੇ ਆ, ਔਰ ਹਾਲ ਹੀ ਦੇ ਅੰਦਰ ਪੰਜਾਬ ਦੇ ਅੰਦਰ ਇੱਕ ਕਮੇਟੀ ਬਣੀ ਹੈ ਜਿਹੜੀ ਕਿ ਸਰਬ ਧਰਮ ਕਮੇਟੀ, ਜਿਹਦੇ 'ਚ ਕੋਈ ਐਸੀ ਬੇਅਦਬੀ ਹੁੰਦੀ ਹੈ ਤੇ ਉਹਦੇ 'ਚ ਇਨੀਸ਼ੀਏਟਿਵ ਲਿਆ ਜਾਊਗਾ। ਤੇ ਇਹ ਪੰਜਾਬ ਤੋਂ ਬਿਲੋਂਗ ਕਰਦਾ, ਬੇਸ਼ੱਕ ਇਹਨੇ ਕਿਸੇ ਵੀ ਮੰਚ ਤੇ ਜਾ ਕੇ ਦੁਨੀਆ ਦੇ ਕੋਈ ਵੀ ਟਿੱਪਣੀ ਕੀਤੀ ਹੋਵੇ, ਲੇਕਿਨ ਇਹ ਪੰਜਾਬ ਤੋਂ ਬਿਲੋਂਗ ਕਰਦਾ, ਪੰਜਾਬ ਦੀ ਧਰਤੀ ਤੇ। ਬੜੀ ਸਾਡੀ ਬਦਕਿਸਮਤੀ ਹੈ ਵੀ ਜੰਮਿਆ ਪਲਿਆ ਕਹਿਣਾ ਪੈ ਰਿਹਾ, ਲੇਕਿਨ ਇਹਦੇ ਤੇ ਇੱਕ ਕਾਰਵਾਈ ਜਿਹੜੀ ਠੋਸ ਉਹ ਕਰਨੀ ਚਾਹੀਦੀ ਸਰਕਾਰ ਨੂੰ ਵੀ। ਹਿੰਦੂਆਂ ਦੇ ਮਾਮਲੇ ਦੇ ਵਿੱਚ ਸਰਕਾਰ ਪ੍ਰਸ਼ਾਸਨ ਦੀ ਕਿਤੇ ਕਾਰਗੁਜ਼ਾਰੀ ਜਿਹੜੀ ਉਹ ਢਿੱਲੀ ਹੋ ਜਾਂਦੀ ਹੈ, ਇਹ ਵੀ ਬੜੀ ਨਿੰਦਣਯੋਗ ਗੱਲ ਹੈ। ਸਾਡੇ ਮਾਮਲਿਆਂ ਦੇ ਵਿੱਚ ਹੀ ਸਾਨੂੰ ਧਰਨੇ ਪ੍ਰਦਰਸ਼ਨਾਂ ਵੱਲ ਕਿਉਂ ਜਾਣਾ ਪੈਂਦਾ? ਸਾਡੀ ਕੰਪਲੇਂਟ ਤੇ ਪਰਚਾ ਕਿਉਂ ਨਹੀਂ ਹੋ ਜਾਂਦਾ? ਹੋਰ ਕੋਈ ਮੈਂ ਨਾਂ ਨਹੀਂ ਲੈਂਦਾ, ਕੋਈ ਵੀ ਸਾਡਾ ਭਰਾ ਵਾ, ਸਾਡੇ ਹੀ ਭਰਾ ਨੇ ਨਾ, ਬਾਕੀ ਅਸੀਂ ਹਿੰਦੁਸਤਾਨ ਦੇ ਵਾਸੀ ਹਾਂ, ਲੇਕਿਨ ਸਾਨੂੰ ਇਨਸਾਫ ਲੈਣ 'ਚ ਬੜੀ ਦੇਰ ਲੱਗ ਜਾਂਦੀ ਹੈ।
ਨਹੀਂ, ਤੁਹਾਨੂੰ ਇਨਸਾਫ ਲੈਣ 'ਚ ਦੇਰ ਨਹੀਂ ਲੱਗਦੀ। ਹੁਣ ਸ਼ਿਵ ਸੈਨਾ ਦੀ ਗੱਲ ਕਰ ਲੈਂਦੇ ਆ। ਬੇਸ਼ੱਕ ਸ਼ਿਵ ਸੇਨਾ ਊਧਵ ਬਾਲਾ ਸਾਹਿਬ ਠਾਕਰੇ ਦੀ ਆਪਾਂ ਇੱਥੇ ਗੱਲ ਕਰ ਰਹੇ ਹੈਗੇ, ਕਿਉਂਕਿ ਇਸ ਵਕਤ ਮੇਰੇ ਨਾਲ ਗੱਲਬਾਤ ਕਰ ਰਹੇ ਨੇ ਚੰਦਰਕਾਂਤ ਚੱਢਾ ਜੀ। ਪਰ ਕੱਟੜਵਾਦਤਾ ਤਾਂ ਤੁਹਾਡੇ ਵਿੱਚ ਵੀ ਆ ਗਈ ਨਾ?
ਨਹੀਂ, ਕੱਟੜਵਾਦ ਤਾਂ ਨਹੀਂ, ਆਪਣੇ ਧਰਮ ਦੀ ਗੱਲ ਕਰਨੀ ਕੱਟੜਵਾਦ ਤਾਂ ਕਿੱਦਾਂ ਹੋ ਗਈ?
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ। ਕੱਟੜਵਾਦ, ਤੁਸੀਂ ਹੱਦ ਹੋ ਗਈ, ਤੁਸੀਂ ਆਪ ਹੀ ਕਹਿਤਾ ਕਿ ਸ਼ਾਸਤਰਾਂ ਦੇ ਨਾਲ ਅਸੀਂ ਸ਼ਸਤਰ ਚੱਕਦੇ ਆ।
ਆਪਣੇ ਧਰਮ ਦੀ
ਜਦੋਂ ਆ ਗੱਲਾਂ ਜੁੜਦੇ ਤੇ ਫਿਰ ਕਿਉਂ ਕਹਿਣਾ ਹੀ ਕਿਉਂ ਹੈ?
ਮਜਬੂਰ ਕੀਤਾ ਜਾਏਗਾ, ਮੈਂ ਗੱਲ ਇਹ ਵੀ ਕਹੀ, ਮਜਬੂਰ ਕੀਤਾ ਜਾ ਰਿਹਾ ਸਾਨੂੰ ਆਪਣੇ ਧਰਮ ਦੀ ਆਵਾਜ਼ ਚੁੱਕਣ ਨਹੀਂ ਦਿੱਤੀ ਜਾਂਦੀ।
ਕਹਿਣਾ ਹੀ ਕਿਉਂ?
ਪੰਜਾਬ ਦੇ ਅੰਦਰ ਜਦੋਂ ਸਾਡੇ ਧਰਮ ਦੀ ਬੇਅਦਬੀ ਹੁੰਦੀ ਹੈ, ਸਾਨੂੰ ਦਬਾਇਆ ਜਾਂਦਾ।
ਆਪਾਂ ਕਹਿਣਾ ਹੀ ਕਿਉਂ?
ਦੇਖੋ, ਮੇਰੇ ਵੱਲੋਂ 2021 ਦੇ ਵਿੱਚ ਜੱਸੀ ਗਿੱਲ ਦੇ ਖਿਲਾਫ ਇਸੇ ਤਰੀਕੇ ਪਰਚਾ ਦਰਜ ਕਰਾਇਆ ਗਿਆ। ਪੂਰੀ ਜੀ ਜਿਹੜੀ ਜੀ ਕਾਸਟ ਟੀਮ ਸੀਗੀ, ਜਿਹੜੀ ਇੱਕ ਫਿਲਮ ਰਿਲੀਜ਼ ਕੀਤੀ ਗਈ ਜਿਹਦੇ 'ਚ ਮਾਂ ਭਗਵਤੀ ਦਾ ਇਸੇ ਤਰੀਕੇ ਅਪਮਾਨ ਕੀਤਾ ਗਿਆ, ਪੂਰੀ ਪ੍ਰੋਡਕਸ਼ਨ ਟੀਮ ਤੇ ਮੇਰੇ ਵੱਲੋਂ ਪਰਚਾ ਦਰਜ ਸੀ, ਲੇਕਿਨ ਅੱਜ ਤੱਕ ਪੁਲਿਸ ਵੱਲੋਂ ਉਹਨਾਂ ਦੇ ਗ੍ਰਿਫਤਾਰੀਆਂ ਤੱਕ ਨਹੀਂ ਕੀਤੀਆਂ ਗਈਆਂ ਔਰ ਅੱਜ ਉਸ ਮਾਮਲੇ ਨੂੰ 4 ਸਾਲ ਹੋ ਗਏ ਹੈ। ਸਾਡੇ ਧਰਮ ਦੇ ਕਿਸੇ ਵੀ ਮਾਮਲੇ ਨੂੰ ਲੈ ਕੇ ਕਿਤੇ ਨਾ ਕਿਤੇ ਸੁਤੇਲਾ ਵਿਵਹਾਰ ਹੁੰਦਾ ਤੇ ਉਹਦੇ ਲਈ ਸਾਨੂੰ ਧਰਨਿਆਂ 'ਚ, ਪ੍ਰਦਰਸ਼ਨਾਂ 'ਚ ਕਰਨ ਲਈ ਮਜਬੂਰ ਹੋਣਾ ਪੈਂਦਾ। ਸਿੱਧੀ ਇੱਕ FIR ਦਰਜ ਕਰਕੇ ਇਹਨਾਂ ਨੂੰ ਦੋ ਚਾਰਾਂ ਨੂੰ ਜਦ ਤੱਕ ਸਿੱਟਿਆ ਨਹੀਂ ਜਾਂਦਾ ਜੇਲ੍ਹ 'ਚ, ਕੁਛ ਸਜ਼ਾ ਨਹੀਂ ਦਿੱਤੀ ਜਾਂਦੀ, ਮੈਨੂੰ ਲੱਗਦਾ ਨਹੀਂ ਕਿ ਤਦ ਤੱਕ ਸੁਧਾਰ ਹੋਣਾ। ਸਾਡੇ ਆਪਣੇ ਹੀ ਭਰਾ, ਸਾਡੇ ਹੀ ਭਰਾ ਨੇ ਨਾ, ਪੰਜਾਬ ਦੀ ਧਰਤੀ ਤੇ ਜੰਮੇ ਪਲੇ, ਇੱਕੋ ਹੀ ਪੰਜਾਬ ਦੀ ਧਰਤੀ ਤੇ ਅਸੀਂ ਪੈਦਾ ਹੋਏ ਹਾਂ, ਧਰਤੀ ਸਾਡੀ ਮਾਂ ਆ। ਤੇ ਜੇ ਅਸੀਂ ਆਪਣੇ ਮਾਵਾਂ ਦੇ ਪੁੱਤ ਜਿਹੜੇ ਭਟਕ ਗਏ ਨੇ, ਜਿਹੜੇ ਦੁਨੀਆ ਦੇ ਮੰਚਾਂ 'ਤੇ ਜਾ ਕੇ ਕੁਝ ਇੱਕ ਸਸਤੀ ਲੋਕਪ੍ਰਿਯਤਾ ਲੈਣ ਲਈ, ਕੁਝ ਐਸੀ ਸ਼ੋਹਰਤ ਹਾਸਲ ਕਰਨ ਦੇ ਲਈ ਕਿਸੇ ਵੀ ਧਰਮ ਦੇ ਖਿਲਾਫ ਬੋਲਣ ਲਈ ਤਿਆਰ ਆ, ਜਦ ਤੱਕ ਉਹਨਾਂ ਨੂੰ ਸਬਕ ਨਹੀਂ ਸਿਖਾਇਆ ਜਾਏਗਾ ਤੇ ਉਹਨਾਂ ਨੂੰ ਇੱਕ ਸਜ਼ਾ ਨਹੀਂ ਦਿੱਤੀ ਜਾਏਗੀ, ਮੈਨੂੰ ਲੱਗਦਾ ਨਹੀਂ ਕਿ ਸੁਧਰਨ ਵਾਲੇ ਹੈ।
ਨਹੀਂ, ਆਪਾਂ ਇੱਕ ਸਪਸ਼ਟੀਕਰਨ ਤਾਂ ਲੈ ਲਈਏ ਨਾ ਪਹਿਲਾਂ, ਇੱਕ ਵਾਰ ਉਹਨਾਂ ਨਾਲ ਗੱਲਬਾਤ ਕਰ ਲਈਏ ਕਿ ਵਾਕਈ
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜੇ ਉਹ ਕੋਈ ਗੁਨਾਹ ਕਰਦਾ ਹੈ ਤੇ ਪਹਿਲਾਂ ਉਹਦੇ ਕੋਲ ਪੁੱਛ ਲਈਏ ਤੇ ਬਾਅਦ ਚੋਂ ਮਾਫੀ ਮੰਗ ਲਵੇ, ਜੋ ਟ੍ਰੈਂਡ ਚੱਲ ਪਿਆ ਕਿ ਉਹ ਇਹ ਪੁਰਾਣਾ ਟ੍ਰੈਂਡ ਹੈ, ਪਹਿਲਾਂ ਗਲਤੀ ਗੁਨਾਹ ਕਰ ਲਓ, ਬਾਅਦ 'ਚ ਇੱਕ ਮਾਫੀ ਦੀ ਵੀਡੀਓ ਪਾ ਦਿਓ, ਜੀ ਮੈਂ ਕਿਸੇ ਦੀ ਦਿਲ ਨੂੰ ਠੇਸ ਪਹੁੰਚੀ ਤੇ ਮੈਂ ਮਾਫੀ ਮੰਗਦਾ। ਫਿਰ ਇਸ ਤਰੀਕੇ ਦਾ ਬਹੁਤ ਸਾਰੇ ਐਸੇ ਕ੍ਰਿਮੀਨਲ ਹੋਣਗੇ, ਬਹੁਤ ਸਾਰੇ ਐਸੇ ਕ੍ਰਿਮੀਨਲ ਹੋਣਗੇ ਜਿਨ੍ਹਾਂ ਨੇ ਕੋਈ ਕਤਲ ਕੀਤਾ ਹੋਊਗਾ, ਕੋਈ ਚੋਰੀ ਕੀਤੀ ਹੋਊਗੀ, ਉਹ ਵੀ ਮਾਫੀ ਮੰਗ ਲਏਗਾ, ਭਾਈ ਮੈਨੂੰ ਇੱਕ ਮੌਕਾ ਦੇ ਦਿਓ। ਭਾਰਤ ਦਾ ਸੰਵਿਧਾਨ ਕੀ ਕਹਿੰਦਾ, ਸਾਡਾ ਕਾਨੂੰਨ ਕੀ ਕਹਿੰਦਾ? ਗੁਰਦਾਸ ਮਾਨ ਸਾਹਿਬ ਦੇ ਉੱਤੇ ਜੇ ਪਰਚਾ ਦਰਜ ਹੋ ਸਕਦਾ ਉਹਨਾਂ ਦੀ ਕਿਸੇ ਟਿੱਪਣੀ ਨੂੰ ਲੈ ਕੇ, ਤਾਂ ਗੈਰੀ ਸੰਧੂ ਤਾਂ ਉਹਨਾਂ ਦੇ ਸਾਹਮਣੇ ਮੈਨੂੰ ਲੱਗਦਾ ਕੁਝ ਵੀ ਨਹੀਂ ਹੈ। ਜੇ ਐਡੇ ਵੱਡੇ ਆਰਟਿਸਟ ਜਿਹਨੇ ਪੰਜਾਬੀ ਮਾਂ ਬੋਲੀ ਨੂੰ ਕੁੱਲ ਦੁਨੀਆ ਦੇ ਵਿੱਚ ਰੁਸ਼ਨਾਇਆ, ਪੂਰੀ ਦੁਨੀਆ ਦੇ ਵਿੱਚ ਮਾਂ ਬੋਲੀ ਦਾ ਸਤਿਕਾਰ ਵਧਾਇਆ, ਉਹਦੀ ਇੱਕ ਉਹਨਾਂ ਦੇ ਕੋਈ ਟਿੱਪਣੀ ਨੂੰ ਲੈ ਕੇ ਜੇ ਉਹਨਾਂ ਦੇ ਉੱਪਰ ਮੁਕੱਦਮਾ ਦਰਜ ਕਰਾ ਸਕਦੇ ਹੈ, ਸਾਡੇ ਪੰਜਾਬ ਦੇ ਵਿੱਚ ਹੀ ਮੁਕੱਦਮਾ ਦਰਜ ਹੋਇਆ, ਤੇ ਜਿਹੜਾ ਸਨਾਤਨ ਦੀ ਬੇਅਦਬੀ ਕਰਦਾ ਉਹਨਾਂ ਵੇਲੇ ਇਹੋ ਜਿਹੀ ਗੱਲਾਂ ਕਿਉਂ ਆ ਜਾਂਦੀ ਵੀ ਉਹਦੀ ਸਪਸ਼ਟੀਕਰਨ ਲੈ ਲਈਏ, ਇੱਕ ਮੌਕਾ ਦੇ ਦਈਏ? ਇਹ ਲੋਕਾਂ ਨੂੰ ਪਹਿਲੇ ਨਹੀਂ ਪਤਾ। ਇੱਕ ਆਰਟਿਸਟ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਔਰ ਇਸੇ ਤਰੀਕੇ ਨਾਲ ਕੁਝ ਦਿਨ ਪਹਿਲਾਂ ਪਠਾਨਕੋਟ ਦੇ ਵਿੱਚ ਵੀ ਕੰਵਰ ਗਰੇਵਾਲ ਵੱਲੋਂ ਵੀ ਮਾਂ ਭਗਵਤੀ ਦੇ ਜਾਗਰਣ 'ਚ ਉੱਥੇ ਹੋਰ ਹੀ ਮਹਾਮਾਈ ਦਾ ਕੀ ਨਾਂ ਲੈਣਾ ਸੀ, ਹੋਰ ਹੀ ਕੁਝ ਗੱਲਾਂ ਕੀਤੀਆਂ ਗਈਆਂ। ਸੋ ਇਹ ਕਿਤੇ ਨਾ ਕਿਤੇ ਬੜੀ ਵੱਡੀ ਕੁਰੀਤੀ ਹੈ। ਸਾਡੇ ਧਾਰਮਿਕ ਮੰਚਾਂ ਦੇ ਉੱਤੇ ਜਿਹੜੇ ਲੋਕ ਹੈ, ਇਹ ਸਾਡੇ ਧਰਮ ਦੀ ਬੇਅਦਬੀ ਕਰਨ ਲਈ ਉਤਰੇ ਹੈ। ਸੋ ਇਹਨਾਂ ਨੂੰ ਕਿਤੇ ਨਾ ਕਿਤੇ ਸਹੀ ਰਸਤੇ ਤੇ ਲਿਆਉਣ ਦੀ ਵੀ ਜ਼ਿੰਮੇਵਾਰੀ ਸਾਨੂੰ ਚੁੱਕਣੀ ਪਏਗੀ।
ਨਹੀਂ, ਅੱਜ ਕੱਲ੍ਹ ਤਾਂ ਸੋਸ਼ਲ ਮੀਡੀਆ ਦੇ ਉੱਤੇ ਇਹ ਆਪਾਂ ਤਕਰੀਬਨ ਇਹਨੂੰ ਹੁਣ ਟ੍ਰੈਂਡ ਹੀ ਮੰਨ ਲਓ ਵੀ ਅਗਲਾ ਕਹਿ ਦਿੰਦਾ ਹੈ, ਜਿੱਦਾਂ ਚੱਡਾ ਸਾਹਿਬ ਨੇ ਦੱਸਿਆ ਕਿ ਇੱਕ ਵਾਰ ਫਿਰ ਅਪੋਲੋਜੀ ਹੋ ਜਾਂਦੀ ਹੈ, ਮਾਫੀ ਹੋ ਜਾਂਦੀ ਹੈ, ਮੈਨੂੰ ਪਤਾ ਨਹੀਂ ਸੀ, ਗਲਤੀ ਹੈ, ਜਾਣਬੁੱਝ ਕੇ ਹੋਇਆ ਜਾਂ ਅਣਜਾਣੇ 'ਚ ਹੋਇਆ, ਮਾਫੀ ਮੰਗ ਲੈਂਦੇ ਆ। ਤੇ ਹਾਲੇ ਤਾਂ ਕਲੀਅਰ ਨਹੀਂ ਨਾ, ਹੋ ਸਕਦਾ ਉਹਨੇ ਵਾਕਈ ਟਰੰਪ ਨੂੰ ਤੰਜ ਕੀਤਾ ਹੋਵੇ।
ਦੇਖੋ, ਗੱਲ ਟਰੰਪ ਦੇ ਕਿਸੇ ਤੰਜ ਕਰਨ ਦੀ ਨਹੀਂ ਹੈਗੀ। ਉਹਦੇ ਮਨ 'ਚ ਅਗਰ ਕੋਈ ਭਾਵ ਆਏ, ਭਾਵ ਕੋਈ ਗਾਣੇ ਤੋਂ ਗਾਣੇ ਨੂੰ ਕੱਢ ਕੇ ਆਪਾਂ ਉਹ ਟਰੰਪ ਨੂੰ ਕੁਝ ਕਹਿ ਸਕਦਾ ਸੀ। ਉਹਨੇ ਭਜਨ ਇੱਕ ਚੁਣਿਆ ਵੀ ਬੜੀ, ਔਰ ਉਹ ਗਾਣਾ ਨਹੀਂ ਗਾ ਰਿਹਾ, ਉਹ ਇੱਕ ਭਜਨ ਵਾਲੀ ਫੀਲਿੰਗ 'ਚ ਤਾੜੀਆਂ ਮਾਰ ਕੇ ਫੇਰ ਕਰ ਰਿਹਾ ਵੀ ਚਲੋ ਬੁਲਾਵਾ ਆਇਆ, ਜੋ ਬੋਲ ਰਿਹਾ। ਉਹਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਉਹ ਪੰਜਾਬ ਦੀ ਧਰਤੀ ਦਾ ਹੀ ਉਹ ਬੱਚਾ ਵੈ, ਵੀ ਉਹ ਇੰਨੇ ਮਾੜੀਆਂ ਗੱਲਾਂ ਕਰਦੇ ਲੋਕ, ਬਾਅਦ 'ਚੋਂ ਕਹਿੰਦੇ ਅਸੀਂ ਮਾਫੀ ਮੰਗ ਲੈਂਦੇ ਹਾਂ, ਕੁਛ ਕਰ ਲੈਂਦੇ ਹਾਂ। ਇਹਦਾ ਕੋਈ ਤੁਕ ਨਹੀਂ ਬਣਦਾ ਇਹ ਚੀਜ਼ਾਂ ਦਾ। ਭਜਨ ਤੋਂ ਭਜਨ ਆਪਾਂ ਬਣਦੇ ਦੇਖੇ ਹੈ, ਹਰ ਸਿੰਗਰ ਗਾਉਂਦੇ ਵੀ ਹੈ, ਪਰ ਆਹ ਚੀਜ਼ਾਂ ਬੜੀਆਂ ਗਲਤ ਨੇ। ਔਰ ਜਿੱਦਾਂ ਪ੍ਰਧਾਨ ਜੀ ਨੇ ਕਿਹਾ, ਇਹਦੀ ਵੈਸੇ ਆਦਤ ਆਪਾਂ YouTube ਵੈਸੇ ਵੀ ਰੀਲਾਂ ਦੇਖ ਲਈ ਨਾ ਜੀ ਖਾਨ ਨਾਲ ਜਾਂ ਕਿਸੇ ਨਾਲ ਬੋਲਣ ਦੀ, ਵੈਸੇ ਹੀ ਇਹਨੂੰ ਲਹਿਜਾ ਨਹੀਂ ਹੈਗਾ ਜੀ। ਸ਼ਰਾਬਾਂ ਪੀਤੀਆਂ ਹੁੰਦੀਆਂ ਲੋਕਾਂ ਨੇ ਆਪਸ 'ਚ, YouTube 'ਤੇ ਗਾਲਮ ਗਾਲੀ ਲੱਗੇ ਹੁੰਦੇ ਆ। ਇਹ ਤਾਂ ਸਟੇਜਾਂ ਦੀ ਤਾਂ ਬਹੁਤ ਦੂਰ ਦੀ ਗੱਲਾਂ ਇਹ ਲੋਕਾਂ ਦੀਆਂ, ਇਹਨਾਂ ਨੂੰ ਤਾਂ ਪੰਜਾਬ ਦੇ ਵਿੱਚ ਵਾਕਈ ਬੈਨ ਹੋਣਾ ਚਾਹੀਦਾ।
ਅੱਛਾ, ਲੱਗਦਾ ਕਿ ਅਮਰੀਕਾ ਤੋਂ ਵੀ ਕਈ ਰਿਐਕਸ਼ਨ ਆਏ ਹੈ, ਅਮਰੀਕਾ 'ਚ ਵੀ ਲੋਕਾਂ ਨੇ ਇਸ ਚੀਜ਼ ਤੇ ਇਤਰਾਜ਼ ਜਤਾਇਆ ਕਿ ਇਹਨੂੰ ਇਹ ਨਹੀਂ ਕਹਿਣਾ ਚਾਹੀਦਾ ਸੀਗਾ, ਤੇ ਉੱਥੇ ਵੀ ਫਰਕ ਪਿਆ ਇਸ ਚੀਜ਼ ਦਾ?
ਬਿਲਕੁਲ ਜੀ, ਦੇਖੋ ਪੰਜਾਬੀ ਜਿੱਥੇ ਜਿੱਥੇ ਵੀ ਰਹਿ ਰਹੇ ਆ, ਉਹਨਾਂ ਦੇ ਦਿਲਾਂ ਨੂੰ ਠੇਸ ਪਹੁੰਚੀ ਹੈ, ਕਿਉਂਕਿ ਜਦੋਂ ਵੀ ਦੇਖੋ ਕਦੀ ਵੀ ਆਪਾਂ ਪਿਛਲੇ ਲੰਬੇ ਸਮੇਂ ਤੋਂ ਦੇਖ ਲਈਏ, ਸਨਾਤਨ ਧਰਮ ਨੂੰ ਟਾਰਗੇਟ ਕੀਤਾ ਜਾਂਦਾ ਹੈ। ਕੋਈ ਵੀ ਗੱਲ ਹੈ ਕਿਸੇ ਹੋਰ ਧਰਮ ਦੇ ਵਿੱਚ ਲੈ ਕੇ ਵੀ ਆਪਾਂ ਕਰ ਸਕਦੇ ਸੀਗੇ, ਨਹੀਂ ਅਗਲੇ ਨੂੰ ਪਤਾ ਹੈ ਕਿ ਉੱਥੇ ਤਾਂ ਸੌਦੇ ਲਾਉਣ ਦੀ ਗੱਲਾਂ ਹੋ ਜਾਂਦੀਆਂ ਵੀ ਜਿਹੜੇ ਹਿੰਦੂ ਹੈਗੇ ਆ ਥੋੜ੍ਹੇ ਸ਼ਾਂਤ ਨੇ, ਸ਼ਾਂਤ ਸੁਭਾਅ ਦੇ ਨੇ। ਫਿਰ ਸਾਡੇ ਵਰਗਿਆਂ ਨੂੰ ਕਹਿੰਦੇ ਆ ਧਰਨੇ ਲਾਉਣੇ ਪੈਂਦੇ ਆ, ਕੁਛ ਕਰਨਾ ਪੈਂਦਾ। ਸਾਡੀ ਸਰਕਾਰ ਅਗਰ ਗੱਲ ਨਹੀਂ ਸੁਣਨਗੀਆਂ, ਪੁਲਿਸ ਪ੍ਰਸ਼ਾਸਨ ਅਗਰ ਸਾਡੀ ਨਹੀਂ ਸੁਣਵਾਈ ਕਰੇਗਾ, ਸਾਨੂੰ ਧਰਨੇ ਲਾਉਣੇ ਪੈਣਗੇ ਇਹਨਾਂ ਲੋਕਾਂ ਵਾਸਤੇ। ਪ੍ਰਧਾਨ ਜੀ ਨੇ ਪਿਛਲੇ ਸਮੇਂ 'ਚ ਕਈ ਹੋਰ ਜਿੱਦਾਂ ਨਾਂ ਦੱਸੇ 2-3 ਸਿੰਗਰਾਂ ਦੇ ਪਰਚੇ ਕਰਾਏ, ਉਹ ਅੱਜ ਵੀ ਸਟੈਂਡ ਹੈ, ਲੇਕਿਨ ਕੀ ਕਾਰਵਾਈ ਕੀ ਹੋ ਰਹੀ? ਸਾਨੂੰ ਮਜਬੂਰ ਹੋਣਾ ਪੈਂਦਾ ਇਹ ਚੀਜ਼ਾਂ ਲਈ, ਨਹੀਂ ਤਾਂ ਸਾਨੂੰ ਤਾਂ ਲੋੜ ਨਹੀਂ ਅਗਰ ਉਹ ਸਿੱਧੇ ਹੋ ਕੇ ਚੱਲਣ।
ਆਹਤ ਹੁੰਦੀਆਂ ਨੇ ਭਾਵਨਾਵਾਂ, ਕਿਉਂਕਿ ਜਿੱਦਾਂ ਪ੍ਰਧਾਨ ਜੀ ਨੇ ਵੀ ਦੱਸਿਆ, ਇਹਨਾਂ ਨੇ ਵੀ ਦੱਸਿਆ ਕਿ ਪਰਚੇ ਹੋ ਜਾਂਦੇ ਆ ਤੇ ਉਹ ਉਹਨਾਂ ਦਾ ਹੱਲ ਨਹੀਂ ਨਿਕਲਦਾ ਔਰ ਨਵਾਂ ਕੋਈ ਨਾ ਕੋਈ ਨਵਾਂ ਵਿਵਾਦ ਜਿਹੜਾ ਆ ਜਾਂਦਾ। ਲੱਗਦਾ ਕਿ ਘੱਟੋ ਘੱਟ ਇਹ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੋ ਅੱਗੇ ਤੋਂ ਭਾਵਨਾਵਾਂ ਆਹਤ ਨਾ ਹੋਣ।
ਬਿਲਕੁਲ ਸਹੀ ਗੱਲ ਹੈ, ਕਾਰਵਾਈ ਹੋਣੀ ਚਾਹੀਦੀ ਆ।
ਆਹਤ ਹੁੰਦਾ ਮਨ?
ਹਾਂਜੀ।
ਤੁਹਾਡਾ ਕੀ ਵਿਚਾਰ ਹੈ ਕਿ ਅਗਰ ਕੋਈ ਇਦਾਂ ਦੀ ਹਰਕਤ ਕਰਦਾ ਤਾਂ ਉਹਦਾ ਫਰਕ ਪੈਂਦਾ?
ਜੋ ਕਿ ਮੇਰੇ ਮਨ ਦੇ ਵਿਚਾਰ ਨੇ ਇੱਦਾਂ ਕਿ ਜੇ ਬਾਕੀ ਲੋਕ ਸੋਧਾ ਲਾ ਸਕਦੇ, ਸਾਨੂੰ ਸਨਾਤਨੀ ਨੂੰ ਵੀ ਇਹੀ ਚਾਹੀਦਾ ਕਿ ਸਾਨੂੰ ਵੀ ਕਿਸੇ ਇੱਕ ਦਾ ਸੋਧਾ ਲਾ ਦੇਣਾ ਚਾਹੀਦਾ ਵਾ, ਤਾਂ ਕਿ ਅੱਗੇ ਤੋਂ ਦੂਸਰਾ ਬੰਦਾ ਇਹ ਕੰਮ ਕਰਨ ਤੋਂ ਪਹਿਲੇ 100 ਵਾਰੀ ਸੋਚੇ ਕਿ ਮੈਨੂੰ ਆਪਣੀ ਜਾਨ ਪਿਆਰੀ ਹੈ, ਮੈਂ ਕਿਸੇ ਧਰਮ ਦੇ ਬਾਰੇ ਉਲਟਾ ਸਿੱਧਾ ਨਾ ਬੋਲਾਂ।
ਯਾਨੀ ਕਿ ਸਨਾਤਨ ਦੀ ਨਰਮੀ ਆੜੇ ਆ ਰਹੀ ਹੈ।
ਉਹ ਦੇਖਦੇ ਨੇ ਕਿ ਥੋੜ੍ਹੀ ਦੇਰ ਧਰਨਾ ਲਾਇਆ ਤੇ ਬਹਿ ਜਾਂਦੇ ਨੇ, ਪ੍ਰਸ਼ਾਸਨ ਸਾਡੀ ਸੁਣਦਾ ਨਹੀਂ, ਅਸੀਂ ਵੀ ਸ਼ਾਂਤ ਹੋ ਕੇ ਬਹਿ ਜਾਂਦੇ ਹਾਂ। ਜਦ ਤੱਕ ਕੋਈ ਠੋਸ ਕਦਮ, ਕੋਈ ਸੋਧਾ ਲਾਊਗਾ ਇਹਨਾਂ ਦਾ, ਫਿਰ ਇਹਨਾਂ ਨੂੰ ਪਤਾ ਲੱਗੂਗਾ।
ਸੌਦੇ ਤੱਕ ਗੱਲ ਪਹੁੰਚ ਗਈ, ਜਦ ਕਿ ਇਹ ਕੱਟੜਵਾਦਤਾ ਹੈਗੀ ਹੈ, ਇੱਥੇ ਤੱਕ ਨਹੀਂ ਪਹੁੰਚਣਾ ਚਾਹੀਦਾ।
ਨਹੀਂ ਨਹੀਂ, ਕੱਟੜਵਾਦਤਾ ਨਹੀਂ ਕਪੂਰ ਸਾਹਿਬ, ਮਾਫੀ ਚਾਹੁੰਦਾ, ਤੁਸੀਂ ਕੱਟੜਵਾਦਤਾ ਕਹਿ ਰਹੇ ਹੋ। ਜਦੋਂ ਮੈਂ ਆਪਣੇ ਧਰਮ ਦੀ ਗੱਲ ਕਰਾਂ ਤੇ ਕੱਟੜਵਾਦਤਾ, ਦੂਜਾ ਮੇਰੇ ਧਰਮ ਦੇ ਬਾਰੇ ਬੇਅਦਬੀ ਕਰਦੇ, ਸਾਡੇ ਧਰਮ ਦੇ ਉੱਤੋਂ ਆ ਕੇ ਬੋਲੇ। ਅੱਜ ਪੰਜਾਬ ਦਾ ਮਾਹੌਲ ਕੀ ਹੈ?
ਨਹੀਂ, ਖਿਲਾਫਤ ਤਾਂ ਉਹਨਾਂ ਦੀ ਵੀ ਹੁੰਦੀ ਹੈ ਨਾ।
ਤਰਨ ਤਾਰਨ ਦੇ ਵਿੱਚ ਕਿਹੜਾ ਉਮੀਦਵਾਰ ਖੜਾ ਜਿਹੜਾ ਸਾਡੇ ਇੱਕ ਹਿੰਦੂ ਭਾਈ ਦਾ ਕਾਤਲ ਆ, ਉਹਦਾ ਭਰਾ ਖੜਾ?
ਤੇ ਤੁਸੀਂ ਗਏ ਸੀ ਅੱਜ ਮਹਾਪੰਚਾਇਤ?
ਕੱਟੜਵਾਦਤਾ ਦੋਨਾਂ ਵਿੱਚ ਹੈ। ਨਹੀਂ, ਮੈਂ ਬਿਲਕੁਲ, ਸਾਡੀ ਉਸ ਮੁੱਦੇ ਨੂੰ ਲੈ ਕੇ ਸਾਰੇ ਹਿੰਦੂ ਭਰਾ ਗਏ ਨੇ, ਲੇਕਿਨ ਮੇਰਾ ਅੱਜ ਲੁਧਿਆਣੇ 'ਚ ਕਿਸੇ ਕਾਰਵਸ਼ ਨਹੀਂ ਜਾ ਪਾਏ, ਸਾਡੀ ਕਾਫੀ ਟੀਮ ਗਈ ਹੈ।
ਤੁਸੀਂ ਵੀ ਤਾਂ ਹਿੰਦੂ ਹੋ, ਸਨਾਤਨੀ ਹੋ, ਸਮਰਥਨ ਹੈ
ਬਿਲਕੁਲ, ਇੱਕ ਕਾਤਲ ਦਾ ਭਰਾ ਉਸ ਕਾਤਲ ਦੀ
ਹਿੰਦੂ ਪੰਚਾਇਤ ਨੂੰ ਸਮਰਥਨ ਹੈ।
ਨਹੀਂ, ਬਿਲਕੁਲ ਹੈ, ਮੈਂ ਦੱਸਦਾ ਰਿਹਾ ਜੀ, ਕਿਉਂ ਨਹੀਂ ਹੈ। ਸਾਡੇ ਹਿੰਦੂਆਂ ਦੇ ਵਿੱਚ ਪੂਰਾ ਇੱਕ ਹੈ। ਜੇ ਸਾਡੇ ਹਿੰਦੂ ਭਰਾ ਉੱਥੇ ਬੈਠੇ ਹੈ ਤੇ ਸਾਡਾ ਪੂਰਾ ਉਹਨਾਂ ਨੂੰ ਸਮਰਥਨ ਹੈ। ਮੇਰਾ ਉੱਥੇ ਹੋਣਾ ਜਾਂ ਨਾ ਹੋਣਾ ਜ਼ਰੂਰੀ ਨਹੀਂ ਹੈ, ਮੇਰਾ ਉਸ ਵਿਚਾਰਧਾਰਾ ਦੇ ਨਾਲ ਸਹਿਮਤ ਹੋਣਾ ਜ਼ਰੂਰੀ ਹੈ।
ਉੱਥੇ ਇੱਕ ਵਿਚਾਰਧਾਰਾ ਅੱਜ, ਇੱਕ ਮਿੰਟ ਜੀ, ਉੱਥੇ ਇੱਕ ਮਿੰਟ ਜੀ ਚੱਢਾ ਸਾਹਿਬ, ਉੱਥੇ ਅੱਜ ਇੱਕ ਇਹ ਵੀ ਵਿਚਾਰਧਾਰਾ ਬਣਨੀ ਸੀਗੀ ਕਿਹਦੀ ਸਪੋਰਟ ਕੀਤੀ ਜਾਵੇ, ਇਹਦੇ ਤੇ ਕੀ ਜਵਾਬ ਹੈ?
ਇਸ ਗੱਲ ਤੇ ਮੈਂ ਆ ਰਿਹਾ, ਇੱਕ ਕਾਤਲ, ਦੇਖੋ, ਅਸੀਂ ਇੱਕ ਰਾਜਨੀਤਿਕ ਦਲ ਤੋਂ ਵੀ ਬਿਲੋਂਗ ਕਰਦੇ ਹਾਂ। ਸ਼ਿਵ ਸੇਨਾ ਊਧਵ ਬਾਲਾ ਸਾਹਿਬ ਠਾਕਰੇ, ਤੁਹਾਨੂੰ ਪਤਾ ਇੱਕ ਰਾਜਨੀਤਿਕ ਦਲ ਹੈ। ਅਸੀਂ ਲਗਾਤਾਰ ਪੰਜਾਬ ਦੇ ਵਿੱਚ ਬਾਈ ਇਲੈਕਸ਼ਨਸ ਦੇ ਵਿੱਚ ਮੌਜੂਦਾ ਸਰਕਾਰ ਦਾ, ਆਮ ਆਦਮੀ ਪਾਰਟੀ ਦਾ ਕਈ ਮੰਚਾਂ ਤੇ ਸਮਰਥਨ ਕੀਤਾ। ਸੋ ਇਹ ਡਿਸੀਜਨ ਤਾਂ ਸਾਡੀ ਪਾਰਟੀ ਦਾ ਇੱਕ ਵੱਖਰੇ ਪੱਧਰ ਤੇ ਹੈ, ਲੇਕਿਨ ਬਿਲੋਂਗ ਹਿੰਦੂ, ਬੀਇੰਗ ਅ ਹਿੰਦੂ, ਇੱਕ ਸਾਡੇ ਹਿੰਦੂ ਭਰਾ ਦਾ ਕਤਲ ਕਰ ਦਿੱਤਾ ਜਾਂਦਾ ਔਰ ਉਸ ਕਤਲ ਕਰਨ ਵਾਲੇ ਨੂੰ ਦੇਖੋ, ਕੱਟੜਵਾਦਤਾ ਦੀ ਮੈਂ ਗੱਲ ਤੇ ਆ ਰਿਹਾ ਹਾਲੇ ਮੈਂ, ਉਸ ਕਤਲ ਕਰਨ ਵਾਲੇ ਨੂੰ ਕੌਮ ਦਾ ਹੀਰਾ, ਉਸ ਕਤਲ ਕਰਨ ਵਾਲੇ ਨੂੰ ਸਾਰੇ ਦੇਸ਼ ਤੋਂ ਨਹੀਂ ਦੁਨੀਆ ਭਰ ਚੋਂ ਸਿੱਖ ਸੰਸਥਾਵਾਂ ਸਨਮਾਨ ਦੇ ਰਹੀਆਂ। ਅੱਛਾ, ਉਸ ਕਤਲ ਕਰਨ ਵਾਲੇ ਨੂੰ ਜਦੋਂ ਸਨਮਾਨ ਮਿਲਦਾ, ਕੌਮ ਦਾ ਹੀਰਾ ਬਣਾ ਦਿੱਤਾ ਜਾਂਦਾ ਇੱਕ ਕਾਤਲ ਨੂੰ, ਠੀਕ ਹੈ ਜੀ, ਇੱਕ ਕਾਤਲ ਨੂੰ ਜਿਹਨੂੰ ਕਾਨੂੰਨ ਸਜ਼ਾ ਦੇ ਰਹੀ ਹੈ, ਤਾਂ ਉਸ ਕੌਮ ਦੇ ਹੀਰੇ ਦਾ ਕਿੱਦਾਂ ਹੌਸਲਾ ਬੁਲੰਦ ਹੁੰਦਾ ਕਿ ਜੇਲ੍ਹ ਦੇ ਅੰਦਰ ਉਹ ਇੱਕ ਹੋਰ ਕਤਲ ਕਰ ਦਿੰਦਾ, ਉੱਥੇ ਡੀਐਸਪੀ ਸਾਹਿਬ ਦਾ ਕਤਲ ਹੋ ਜਾਂਦਾ। ਤਾਂ ਕਿਆ ਅਸੀਂ ਪੰਜਾਬ ਦੇ ਵਿੱਚ ਇਹ ਕੱਟੜਵਾਦਤਾ ਲੈ ਕੇ ਆਣੀ ਕਿ ਜਿਹੜੇ ਕਾਤਲ ਹੋਣ ਤੇ ਉਹਨਾਂ ਦੀ ਫੈਮਲੀਆਂ ਨੂੰ ਅਸੀਂ ਪੰਜਾਬ ਦੀ ਸੱਤਾ ਤੇ ਬਿਠਾਣਾ, ਕਾਬਜ਼ ਕਰਨਾ, ਤਾਂ ਕਿ ਉਹ ਜਿਹੜੀ ਗੱਲ ਤਾਂ ਅਸੀਂ ਸੋਚ ਵੀ ਨਹੀਂ ਰਹੇ ਹਲੇ, ਜਿੱਦਾਂ ਮੇਰੇ ਵੀਰ ਨੇ ਕਹੀ ਹੈ ਕਿ ਸਨਾਤਨ ਮਜਬੂਰ ਹੋ ਰਿਹਾ ਕਿ ਸਾਡੀ ਧਰਮ ਨਾਲ ਲਗਾਤਾਰ ਬੇਅਦਬੀ ਹੋ ਰਹੀ ਹੈ, ਲੇਕਿਨ ਜਿਹੜੇ ਲੋਕ ਆਲਰੇਡੀ ਸੌਦੇ ਲਾ ਰਹੇ ਹੈ ਆਪਣੀ ਭਾਸ਼ਾ ਦੇ ਵਿੱਚ, ਕਾਨੂੰਨ ਦੀ ਉਲੰਘਣਾ ਕਰ ਰਹੇ ਹੈ, ਸੰਵਿਧਾਨ ਦਾ ਮਜ਼ਾਕ ਬਣਾ ਰਹੇ ਹੈ, ਕਤਲੇਆਮ ਕਰ ਰਹੇ ਹੈ, ਜੇਲ੍ਹ ਦੇ ਅੰਦਰ ਬੈਠੇ ਵੀ ਕਤਲੇਆਮ ਕਰ ਰਹੇ ਹੈ, ਤੇ ਕੀ ਉਹ ਸੱਤਾ ਦੇ ਆਉਣ ਦੇ ਵਿੱਚ ਤੁਹਾਨੂੰ ਲੱਗਦਾ ਕਾਨੂੰਨ ਦਾ ਰਸਤਾ ਅਪਣਾਉਣਗੇ? ਸੱਤਾ ਦੇ ਆਉਣ ਦੇ ਵਿੱਚ ਤਾਂ ਬਾਲ ਉਹਨਾਂ ਨੂੰ ਕਤਲ ਕਰਨ ਦਾ ਉਹ ਮਿਲ ਜਾਣਾ ਸਰਟੀਫਿਕੇਟ, ਉਹਨਾਂ ਨੂੰ ਪ੍ਰਮਾਣ ਮਿਲ ਜਾਣਾ, ਅਧਿਕਾਰ ਮਿਲ ਜਾਣਾ, ਫਿਰ ਤਾਂ ਉਹ ਕੋਈ ਵੀ ਗਲਤੀ ਕਿਸੇ ਦੀ ਹੋਏਗੀ ਕਤਲ ਕਰਿਆ ਕਰਨਗੇ। ਸੋ ਇਹ ਪੰਜਾਬ ਸਾਡਾ ਕਿਤੇ ਨਾ ਕਿਤੇ ਵਿਦੇਸ਼ੀ ਤਾਕਤਾਂ ਲੱਗੀਆਂ ਹੋਈਆਂ। ਸਾਡੇ ਹਿੰਦੂ ਸਿੱਖ ਭਾਈਚਾਰੇ 'ਚ ਕੋਈ ਦਰਾਰ ਨਹੀਂ ਹੈ। ਸਾਡੇ ਸਿੱਖ ਅੱਜ ਵੀ ਭਰਾ ਨੇ, ਭਰਾ ਰਹਿਣਗੇ, ਭਰਾ ਸੀਗੇ। ਇਹਨਾਂ ਜੇ ਕੁਛ ਕੁ ਪਰਸੈਂਟ ਲੋਕਾਂ ਕਰਕੇ ਸਾਡੇ ਭਾਈਚਾਰੇ 'ਚ ਦਰਾਰ ਨਹੀਂ ਪੈਣ ਲੱਗੀ, ਲੇਕਿਨ ਇਹ ਅੱਜ ਸੋਚਣਾ ਜ਼ਰੂਰ ਪਏਗਾ, ਸਾਡੇ ਸਿੱਖ ਬੁੱਧੀਜੀਵੀਆਂ ਨੂੰ ਅੱਗੇ ਆਉਣਾ ਪਏਗਾ ਕਿ ਪੰਜਾਬ ਨੇ ਪਹਿਲਾਂ ਹੀ ਬਹੁਤ ਵੱਡਾ ਸੰਤਾਪ ਝੇਲਿਆ। 35,000 ਤੋਂ ਵੱਧ ਪੰਜਾਬੀ ਪੰਜਾਬ 'ਚ ਸ਼ਹੀਦ ਹੋਇਆ।
ਅੱਜ ਕੇਵਲ ਤਰਨ ਤਾਰਨ ਦੀ ਇੱਕ ਸੀਟ ਦਾ ਨਹੀਂ, ਪੰਜਾਬ ਦੇ ਅੰਦਰ ਰਵਾਇਤ ਕਿਹੜੀ ਚੱਲ ਪਈ, ਕਿਹੜੀ ਰਵਾਇਤ ਸ਼ੁਰੂ ਹੋ ਗਈ? ਇੱਕ ਪਰਿਵਾਰ ਕੋਈ ਵੀ ਦੇਖੋ ਕਤਲ ਕਰਦਾ, ਉਹਨੂੰ ਭਾਈ ਸਾਹਿਬ ਭਾਈ ਬਣਾ ਦਿੱਤਾ ਜਾਂਦਾ, ਜਦ ਕਿ ਭਾਈ ਸਾਹਿਬ ਭਾਈ ਦੀ ਇੱਕ ਬਹੁਤ ਵੱਡੀ ਉਪਾਧੀ ਹੈ, ਜਿਹੜਾ ਧਰਮ ਦਾ ਪ੍ਰਚਾਰ ਕਰਦਾ, ਗੁਰੂ ਘਰ ਦੀ ਸੇਵਾ ਕਰਦਾ, ਗੁਰਬਾਣੀ ਦੇ ਨਾਲ ਲੋਕਾਂ ਨੂੰ ਜੋੜਦਾ। ਕਿਆ ਜਿਹੜੇ ਲੋਕ ਪੰਜਾਬ ਦੇ ਨੌਜਵਾਨਾਂ ਨੂੰ ਕਤਲਾਂ ਦੇ ਨਾਲ ਜੋੜਨਗੇ, ਕਤਲੇਆਮ ਕਰਨ ਵੱਲ ਜੋੜਨਗੇ, ਹਥਿਆਰ ਚੁੱਕਣ ਲਈ ਮਜਬੂਰ ਕਰਨਗੇ, ਇਹਨਾਂ ਲੋਕਾਂ ਨੂੰ ਅਸੀਂ ਭਾਈ ਸਾਹਿਬ ਭਾਈ ਦੀ ਉਪਾਧੀ ਦੇਣ ਵਾਲੇ ਹਾਂ? ਜਿਹੜੇ ਅਸੀਂ ਕੱਲ੍ਹ ਨੂੰ ਕੋਈ ਜੇ ਹਿੰਦੂ ਵੀ ਇਸ ਰਸਤੇ ਤੁਰ ਪੈਣ ਤੇ ਜੇ ਕੋਈ ਕ੍ਰਿਮੀਨਲ ਹੈ ਤੇ ਅਸੀਂ ਵੀ ਉਹਨੂੰ ਆਪਣੇ ਸੰਤ ਸਮਾਜ ਦਾ ਦਰਜਾ ਦੇਣ ਲੱਗ ਜਾਂਗੇ। ਸੋ ਇਹ ਰਵਾਇਤ ਰੋਕਣ ਵਾਸਤੇ ਸਾਡੇ ਸਾਰੇ ਭਾਈਚਾਰੇ ਨੂੰ ਇਕਜੁੱਟ ਹੋਣਾ ਪਏਗਾ, ਰਾਸ਼ਟਰਵਾਦੀ ਸੋਚ ਨੂੰ ਇੱਕ ਪਾਸੇ ਹੋਣਾ ਪਏਗਾ। ਜਿਹੜੇ ਪੰਜਾਬ ਨੂੰ ਤੋੜਨਾ ਚਾਹੁੰਦੇ ਆ ਚੰਦ ਰੁਪਈਆਂ ਦੇ ਲਾਲਚ ਦੇ ਵਿੱਚ, ਇਹ ਸਿਰਫ ਰੁਪਈਆਂ ਦੇ ਲਾਲਚ 'ਚ ਹੋ ਰਿਹਾ, ਬਾਹਰੋਂ ਡਾਲਰ ਆ ਰਹੇ ਆ ਔਰ ਇਹ ਲੋਕ ਕਿਤੇ ਨਾ ਕਿਤੇ ਪੰਜਾਬ ਦੇ ਨੌਜਵਾਨਾਂ ਨੂੰ ਗੁੰਮਰਾਹ ਕਰਨ। ਦੇਖੋ, ਅੱਜ ਲੁਧਿਆਣੇ 3 ਹੈਂਡ ਗ੍ਰਨੇਡ ਫੜੇ ਗਏ, ਬਾਹਰਲੀਆਂ ਤਾਕਤਾਂ ਪੂਰੀਆਂ ਮੁਸਤੈਦ ਨੇ, ਚਾਈਨਾ ਤੋਂ ਪਾਕਿਸਤਾਨ ਹੋ ਕੇ ਲੁਧਿਆਣੇ ਹੈਂਡ ਗ੍ਰਨੇਡ ਆ ਰਹੇ ਆ ਬੱਸ ਦੇ ਰਾਹੀਂ। ਸਾਡੇ ਪੰਜਾਬ ਪੁਲਿਸ ਦੀ ਸਫਲਤਾ ਹੈ, ਇੱਕ ਪਾਸੇ ਕਹੂੰਗਾ ਕਿ ਉਹਨਾਂ ਨੇ ਫੜ ਲਿਆ, ਲੇਕਿਨ ਕਿੱਡੀ ਵੱਡੀ ਅਸਫਲਤਾ ਹੈ, ਕਿੱਡੀ ਵੱਡੀ ਨਾਕਾਮੀ ਹੈ ਕਿ ਕਿੱਥੋਂ ਦੀ ਉਹ ਅੰਮ੍ਰਿਤਸਰ ਤੋਂ ਚੱਲ ਕੇ ਲੁਧਿਆਣੇ ਪਹੁੰਚੇ। ਜੇ ਰਸਤੇ 'ਚ ਉਸ ਬੱਸ ਦੇ ਅੰਦਰ ਖੁਦਾ ਨਾ ਖਾਸਤਾ, ਪਰਮਾਤਮਾ ਨਾ ਕਰੇ, ਕੋਈ ਅਣਹੋਣੀ ਹੋ ਜਾਂਦੀ ਤਾਂ ਕਿੰਨੀਆਂ ਜਾਨਾਂ ਜਾਂਦੀਆਂ। ਅੱਜ ਕਿਤੇ ਨਾ ਕਿਤੇ ਸਾਡੇ ਜਿਹੜੇ ਲੋਕ ਕੁਛ ਸਾਨੂੰ ਪਾੜਨ ਦੇ ਲਈ ਤਿਆਰ ਨੇ ਤੇ ਇਹ ਲੋਕ ਜ਼ਿੰਮੇਦਾਰ ਨੇ ਪੰਜਾਬ ਨੂੰ ਦੁਬਾਰਾ ਉਸ ਰਸਤੇ ਤੇ ਲਿਜਾਣ ਲਈ। ਸੋ ਇਹੋ ਜਿਹੇ ਲੋਕਾਂ ਦਾ ਵਿਰੋਧ ਤਾਂ ਹੋਣਾ ਚਾਹੀਦਾ। ਕੱਟੜਵਾਦ ਤਾਂ ਇਹ ਲੋਕ ਬਣਾ ਰਹੇ ਆ, ਜਿਹੜੇ ਲੋਕ ਵਿਦੇਸ਼ੀ ਤਾਕਤਾਂ ਦੀ ਸ਼ਹਿ ਦੇ ਉੱਤੇ, ਪਾਕਿਸਤਾਨ ਦੀ ਸ਼ਹਿ ਦੇ ਉੱਤੇ ਦੁਬਾਰਾ ਪੰਜਾਬ ਨੂੰ ਉਸ ਅੱਤਵਾਦ ਦੀ ਭੱਠੀ 'ਚ ਜਿਹੜਾ ਧਕੇਲਣ ਦਾ ਪ੍ਰਯਾਸ ਕਰ ਰਹੇ, ਇਹਨੂੰ ਅਸੀਂ ਕਾਮਯਾਬ ਨਹੀਂ ਹੋਣ ਦਿਆਂਗੇ।
ਬਿਲਕੁਲ, ਸ਼ੁਰੂਆਤ ਚਾਹੇ ਥੋੜੀ ਹੋਵੇ, ਉਹਨੂੰ ਉੱਥੇ ਹੀ ਜਿਹੜੀ ਹੈ ਠੱਲ ਪਾ ਲੈਣੀ ਚਾਹੀਦੀ ਹੈ। ਸਮਰਥਨ ਕਰਦੇ ਹੋ ਕਿ ਜੋ ਗੈਰੀ ਸੰਧੂ ਨੇ ਕੀਤਾ ਉਹ ਗਲਤ ਹੈ?
ਬਿਲਕੁਲ ਗਲਤ ਕੀਤਾ ਜੀ ਉਹਨੇ। ਅਸੀਂ ਗੱਲ ਕਹਿੰਦੇ ਹਾਂ, ਹਮੇਸ਼ਾ ਹਿੰਦੂ ਧਰਮ ਨੂੰ ਹੀ ਟਾਰਗੇਟ ਕਿਉਂ ਕੀਤਾ ਜਾਂਦਾ? ਅਗਰ ਉਹ ਆਪਣਾ ਰੱਖਦਾ ਸੀਗਾ ਤੇ ਕਿਸੇ ਹੋਰ ਧਰਮ ਦਾ ਟਾਰਗੇਟ ਕਰਿਆ ਦੇਖਦਾ, ਹੁਣ ਤੱਕ ਉਹਦਾ ਲੱਗ ਜਾਣਾ ਚਾਹੀਦਾ ਸੀ ਉਹਦਾ, ਠੀਕ ਹੈ। ਉਹਨੂੰ ਇੰਨਾ ਪਤਾ ਹੈ ਹਿੰਦੂਆਂ ਨੂੰ ਅਸੀਂ ਟਾਰਗੇਟ ਕਰਦੇ ਹਾਂ ਜੀ, ਠੀਕ ਹੈ, ਇਹਨਾਂ ਨੇ ਧਰਨੇ ਲਾਣੇ ਆ, ਦਰਖਾਸਤਾਂ ਦੇਣੀਆਂ, ਚੁੱਪ ਕੇ ਬਹਿਣਾ, ਸਾਡੇ ਤੇ ਕੋਈ ਕਾਰਵਾਈ ਨਹੀਂ ਹੋਣੀ।
ਬਿਲਕੁਲ। ਅੱਛਾ, ਤੁਸੀਂ ਕਾਰਵਾਈ ਦਾ ਸਮਰਥਨ ਕਰਦੇ ਹੋ ਜਾਂ ਹਲੇ ਮੌਕਾ ਦਿਓਗੇ?
ਨਹੀਂ, ਕਾਰਵਾਈ ਕਰਾਵਾਂਗੇ ਜੀ।
ਦੇਖੋ, ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਸਾਡੇ ਭਰਾ ਬੇਸ਼ੱਕ ਅੱਜ ਜਜ਼ਬਾਤੀ ਨੇ, ਇਹ ਜਜ਼ਬਾਤਾਂ 'ਚ ਗੱਲ ਕਹਿ ਰਹੇ ਆ। ਅਸੀਂ ਕਿਸੇ ਸੌਦੇ ਦੇ ਵੀ ਸਮਰਥਕ ਨਹੀਂ ਆ। ਕੋਈ ਵੀ ਧਰਮ ਦੀ ਬੇਅਦਬੀ ਨਹੀਂ ਹੋਣੀ ਚਾਹੀਦੀ। ਅਸੀਂ ਇਹ ਵੀ ਨਹੀਂ ਕਵਾਂਗੇ ਵੀ ਗੈਰੀ ਸੰਧੂ ਜਿਸ ਧਰਮ ਤੋਂ ਬਿਲੋਂਗ ਕਰਦਾ ਉਸ ਧਰਮ ਦੀ ਵੀ ਬੇਅਦਬੀ ਕਰੇ। ਕਿਉਂ ਕਰੇ? ਐਸੀ ਕਾਨੂੰਨ ਨੂੰ ਸਜ਼ਾ ਦੇਵੇ ਵੀ ਉਹ ਕਿਸੇ ਵੀ ਧਰਮ। ਅੱਜ ਗੁਰੂ ਸਾਹਿਬ ਦੀ ਜਦੋਂ ਬੇਅਦਬੀ ਹੋਈ ਸੀ, ਸਾਡੀ ਪਾਰਟੀ, ਸਾਡੇ ਨੌਜਵਾਨਾਂ ਨੇ ਉਦੋਂ ਵੀ ਸ਼ਿਵ ਸੈਨਿਕਾਂ ਨੇ ਡਟ ਕੇ ਉਸ ਗੱਲ ਦਾ ਵਿਰੋਧ ਕੀਤਾ ਸੀ। ਅਸੀਂ ਕੇਵਲ ਆਪਣੇ ਧਰਮ ਦੀ ਗੱਲ ਨਹੀਂ ਕਰ ਰਹੇ, ਕਿਸੇ ਵੀ ਧਰਮ ਦੀ ਬੇਅਦਬੀ ਕਿਉਂ ਹੋਵੇ? ਇਹੋ ਜਿਹੇ ਆਰਟਿਸਟ ਜਿਹੜੇ ਕਲੰਕ ਨੇ ਆਰਟਿਸਟ ਹੋਣ ਤੇ, ਇਹਨਾਂ ਨੂੰ ਇੱਕ ਕਾਨੂੰਨ ਦਾ ਡਰ ਹੋਣਾ ਬਹੁਤ ਜ਼ਰੂਰੀ ਹੈ। ਕਾਨੂੰਨ ਦੇ ਨਾਲ ਰਾਹੀ ਇੱਕ ਰਸਤੇ ਨਾਲ ਇਹਨਾਂ ਨੂੰ ਇੱਕ ਸਜ਼ਾ ਮਿਲਣੀ ਬਹੁਤ ਜ਼ਰੂਰੀ ਹੈ। ਔਰ ਸੌਦਾ ਲਾਉਣ ਵਾਲੇ ਵੀ ਗਲਤ ਨੇ, ਸੌਦਾ ਵੀ ਨਹੀਂ, ਕਿਉਂਕਿ ਕਾਨੂੰਨ ਹੈਗਾ। ਸਾਨੂੰ ਇਹ ਅੱਜ ਜਜ਼ਬਾਤੀ ਹੋ ਕੇ ਸਾਡੇ ਭਰਾਵਾਂ ਨੇ ਬੇਸ਼ੱਕ ਦੀ ਕਿਹਾ, ਲੇਕਿਨ ਪੰਜਾਬ 'ਚ ਇਹ ਵੀ ਰਵਾਇਤ ਖਤਮ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਦੁਸ਼ਮਣੀ ਕੱਢਣ ਦਾ ਸਭ ਤੋਂ ਵੱਡਾ ਤਰੀਕਾ ਇਹ ਬਣ ਗਿਆ ਕਿ ਬੇਅਦਬੀ ਹੁੰਦੀ ਹੈ, ਸੌਦੇ ਲੱਗ ਰਹੇ ਨੇ, ਪੰਜਾਬ 'ਚ ਕਤਲੇਆਮ ਹੋਣਾ ਸ਼ੁਰੂ ਹੋ ਗਿਆ ਲਗਾਤਾਰ। ਚਾਹੇ ਤੁਸੀਂ ਪਟਿਆਲੇ ਦੀ ਘਟਨਾ ਵੇਖ ਲਵੋ, ਰਾਜਪੁਰੇ ਦੇਖ ਲਓ ਕੀ ਹੁੰਦਾ। ਔਰ ਜਦੋਂ ਹਿੰਦੂਆਂ ਦਾ ਸੇਮ ਸਨਾਤਨ ਦੀ ਬੇਅਦਬੀ ਹੁੰਦੀ ਹੈ ਤਾਂ ਇੱਕ ਬਹੁਤ ਵੱਡਾ ਮਾਸਟਰ ਲਫ਼ਜ਼ ਜਿਹੜਾ ਉਹ ਮਾਸਟਰ ਕੀ ਮਿਲ ਗਈ ਹੈ।